ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਅਪਾਰ ਮਿਹਰ ਰਹਿਮਤ ਬਖਸ਼ਿਸ਼ ਹੋਈ ਹੈ ਵੀ ਆਪ ਸਰਬੱਤ ਸੰਗਤ ਜੀ ਦਾ ਇਹ ਸਾਥ ਮਿਲਿਆ ਹੈ ਸਤਿਗੁਰੂ ਜੀ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿਚਾਰ ਕਰਨ ਦਾ। ਆਓ ਇਸ ਸਮੇਂ ਨੂੰ ਵਿਅਰਥ ਨਾ ਗਵਾਈਏ। ਮੈਂ ਬੇਨਤੀ ਕਰਾਂਗਾ ਵੀ ਜਿਹੜੇ ਤਾਂ ਪਹਿਲੀ ਵਾਰ ਗੁਰਮਤਿ ਵਿਚਾਰਾਂ ਦੇ ਨਾਲ ਜੁੜ ਰਹੇ ਹਨ, ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤਾਂ ਜੋ ਅਗਾਂਹ ਦੀਆਂ ਗੁਰਮਤਿ ਦੇ ਨਾਲ ਸੰਬੰਧਿਤ ਵੀਡੀਓ ਉਹ ਆਪ ਜੀ ਤੱਕ ਪੁੱਜਦੀਆਂ ਰਹਿਣ ਤੇ ਆਪ ਜੀ ਗੁਰੂ ਵਿਚਾਰਾਂ ਦੇ ਨਾਲ ਜੁੜੇ ਰਹੋ। ਸੋ ਆਓ ਸਾਧ ਸੰਗਤ ਜੀ, ਜੀਵਨ ਦੇ ਅੰਦਰ ਬਹੁਤ ਹੀ ਅਹਿਮ, ਬਹੁਤ ਹੀ ਮਹੱਤਵਪੂਰਨ ਇੱਕ ਸੰਸਕਾਰ ਹੈ ਜਿਸ ਨੂੰ ਆਨੰਦ ਸੰਸਕਾਰ ਕਿਹਾ ਜਾਂਦਾ ਹੈ। ਮੈਂ ਕੱਲ੍ਹ ਦੇ ਦੀਵਾਨ ਅੰਦਰ ਵੀ ਆਨੰਦ ਸੰਸਕਾਰ ਦੀ ਗੱਲ ਕੀਤੀ ਸੀ ਵੀ ਆਨੰਦ ਕਿਹਨੂੰ ਕਹਿੰਦੇ ਨੇ। ਆਨੰਦ ਜੀਵਨ ਦੀ ਉਹ ਅਵਸਥਾ ਹੈ, ਜੀਵਨ ਦਾ ਉਹ ਪੜਾਅ ਹੈ ਜਿੱਥੋਂ ਮੁੜਿਆ ਨਹੀਂ ਜਾਂਦਾ। ਸੁੱਖ ਜੀਵਨ ਦੇ ਅੰਦਰ ਚੱਲ ਤੇ ਅਚਲ ਹੁੰਦਾ, ਭਾਵ ਕਿ ਆਉਂਦਾ ਜਾਂਦਾ ਰਹਿੰਦਾ, ਪਰ ਆਨੰਦ ਇੱਕ ਸਹਿਜ ਦੀ, ਇੱਕ ਟਿਕਾ ਦੀ ਅਵਸਥਾ ਹੈ। ਹੁਣ ਗੱਲ ਕਰੀਏ ਸੂਹੀ ਮਹੱਲਾ ਚੌਥਾ, ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ ਸੂਹੀ ਰਾਗ ਵਿੱਚ ਉਚਾਰਨ ਕੀਤਾ ਹੈ ਤੇ ਗੁਰਦੇਵ ਪਾਤਸ਼ਾਹ ਜੀ ਦੂਸਰੀ ਲਾਂਵ ਦੇ ਅੰਦਰ ਜੋ ਆਪਣੇ ਪਾਵਨ ਉਪਦੇਸ਼ ਫਰਮਾਨ ਕਰਦੇ, ਆਓ ਪਹਿਲੋਂ ਪੰਕਤੀਆਂ ਨੂੰ ਪੜ੍ਹੀਏ ਜੋ ਗੁਰਦੇਵ ਪਾਤਸ਼ਾਹ ਜੀ ਨੇ ਸਾਨੂੰ ਬਖਸ਼ੀਆਂ ਨੇ। ਬੜੇ ਪਿਆਰ ਵਿੱਚ ਭਿੱਜ ਕੇ ਆਰੰਭ ਕਰਨ ਤੋਂ ਪਹਿਲੋਂ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਕਹਿੰਦੇ, ਹਰ ਦੂਜੜੀ ਲਾਂਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ ਹਉ ਮੈਂ ਮਹਿਲ ਗਵਾਇਆ ਬਲਰਾਮ ਜੀਓ। ਨਿਰਮਲ ਭਵ ਪਾਇਆ ਹਰ ਗੁਣ ਗਾਇਆ, ਹਰ ਵੇਖੈ RAM ਹਦੂਰੇ। ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ ਮੇਲਾ, ਹਰ ਜਨ ਮੰਗਲ ਗਾਏ।
ਜਨ ਨਾਨਕ ਦੂਜੀ ਲਾਂਵ ਚਲਾਈ, ਅਨਹਦ ਸ਼ਬਦ ਵਜਾਏ। ਇਹ ਸਤਿਗੁਰੂ ਜੀ ਮਹਾਰਾਜ ਜੀ ਦੇ ਪਾਵਨ ਉਪਦੇਸ਼ ਨੇ। ਹੁਣ ਗੱਲ ਇਹਨਾਂ ਦੀ ਵਿਚਾਰ ਦੀ ਆਉਣੀ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਵੇਖੋ, ਇਹ ਆਨੰਦ ਦਾ ਸਮਾਂ ਜੀਵਨ ਵਿੱਚ ਇੱਕ ਵਾਰੀ ਬਣਦਾ ਹੈ। ਹੁਣ ਜਿੰਨਾ ਗੁਰਬਾਣੀ ਦੀਆਂ ਪੰਕਤੀਆਂ ਤੇ ਅਸੀਂ ਗੁਰੂ ਸਾਹਿਬ ਜੀ ਦੀ ਪਰਿਕਰਮਾ ਕਰਕੇ ਫੇਰਾ ਲੈਂਦੇ ਹਾਂ, ਸਮਾਜ ਦੀ ਪ੍ਰਵਾਨਗੀ ਲੈਂਦੇ ਹਾਂ। ਮੈਂ ਇੱਦਾਂ ਕਹਾਂ ਵੀ ਜੇ ਕੋਈ ਫਲ ਫਰੂਟ ਖਾਈਏ ਨਾ, ਅਸੀਂ ਉਹਨੂੰ ਵੀ ਵੇਖ ਕੇ ਖਾਂਦੇ ਵੀ ਖਾਣ ਲਾਇਕ ਹੈ ਜਾਂ ਨਹੀਂ। ਜੇ ਕਿਸੇ ਕਿਤਾਬ ਨੂੰ ਵੇਖੀਏ, ਉਹਨੂੰ ਪੜ੍ਹੀਏ, ਤਾਂ ਇਸ ਕਰਕੇ ਪੜ੍ਹਦੇ ਹਾਂ ਵੀ ਮੇਰੀ ਤਰੱਕੀ ਹੋਊਗੀ ਇਹਨੂੰ ਪੜ੍ਹਿਆ ਜਾਂ ਨਹੀਂ ਹੋਏਗੀ, ਕੁਝ ਮੈਨੂੰ ਸਿੱਖਣ ਨੂੰ ਮਿਲੇਗਾ ਜਾਂ ਨਹੀਂ। ਪਰ ਮੈਂ ਸਮਝਦਾ ਇਸ ਪੜਾਅ ਤੇ ਆ ਕੇ ਅਸੀਂ ਕੁਝ ਵੀ ਸੋਚਦੇ ਵਿਚਾਰਦੇ ਨਹੀਂ। ਬਸ ਸਾਨੂੰ ਇਹ ਆ ਵੀ ਜਿਵੇਂ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ ਵੀ ਹਾਂ, ਵਿਆਹ ਕਰਾਉਣ ਵਾਸਤੇ ਬਹਿਣਾ ਤੇ ਚਾਰ ਫੇਰੇ ਲੈਣੇ ਬੜੇ ਜ਼ਰੂਰੀ ਨੇ, ਵੀ ਚਲੋ ਇਹ ਵੀ ਕੰਮ ਹੈ, ਰਸਮ ਹੈ। ਨਹੀਂ, ਇਹ ਰਸਮ ਨਹੀਂ, ਇਹ ਰਿਵਾਜ ਨਹੀਂ, ਇਹ ਵਚਨ ਹਨ ਗੁਰੂ ਦੇ ਨਾਲ। ਜਿਵੇਂ ਸੰਸਾਰੀ ਰਿਸ਼ਤਿਆਂ ਦੇ ਵਿੱਚ ਇੱਕ ਵਿਚੋਲਾ ਭੂਮਿਕਾ ਨਿਭਾਉਂਦਾ ਹੈ ਨਾ ਦੋ ਰਿਸ਼ਤਿਆਂ ਨੂੰ ਜੋੜਨ ਦੀ, ਦੋਵਾਂ ਰਿਸ਼ਤਿਆਂ ਨੂੰ ਜੋੜਨਾ ਹੋਵੇ ਤੇ ਵਿਚੋਲਾ ਜਿਹੜਾ ਹੈ ਉਹ ਬੜੀ ਅਹਿਮ ਭੂਮਿਕਾ ਨਿਭਾਉਂਦਾ ਹੈ ਦੋ ਰਿਸ਼ਤਿਆਂ ਦੇ ਮੱਧ ਵਿੱਚ, ਦੋ ਰਿਸ਼ਤਿਆਂ ਦੇ ਵਿਚਕਾਰ, ਵੀ ਕਿੱਦਾਂ ਇਹਨਾਂ ਰਿਸ਼ਤਿਆਂ ਨੂੰ ਜੋੜਿਆ ਜਾਏ, ਕਿੱਦਾਂ ਇਹਨਾਂ ਦੋਵਾਂ ਦੇ ਅੰਦਰ ਪਰਸਪਰ ਤਾਲਮੇਲ ਬਿਠਾਇਆ ਜਾਏ। ਉਸੇ ਪ੍ਰਕਾਰ ਗੁਰੂ ਇੱਕ ਵਿਚੋਲਾ ਹੈ, ਅਸੀਂ ਜੀਵ ਆਤਮਾ ਹਾਂ। ਪਰਮੇਸ਼ਰ ਪਤੀ ਦੇ ਨਾਲ ਜੀਵ ਆਤਮਾ ਦਾ ਮਿਲਾਪ ਗੁਰੂ ਵਿਚੋਲੇ ਦੇ ਰਾਹੀਂ ਹੁੰਦਾ ਹੈ। ਇਸ ਗੱਲ ਨੂੰ ਰੱਖ ਕੇ ਅਸੀਂ ਸਮਝਣਾ ਹੈ। ਮਹਾਰਾਜ ਕਹਿੰਦੇ ਹਰ ਦੂਜੜੀ ਲਾਂਵ, ਜੀਵਨ ਅਧਿਆਤਮ ਦੀ ਇਹ ਦੂਸਰੀ ਸਟੇਜ, ਮਨ ਦੀ ਇੱਕ ਐਸੀ ਅਵਸਥਾ ਜਿੱਥੇ ਅਸੀਂ ਖੜ੍ਹੇ ਹਾਂ। ਸਤਿਗੁਰ ਪੁਰਖ ਮਿਲਾਇਆ, ਬਲਰਾਮ ਜੀਓ, ਮੈਂ ਬਲਿਹਾਰੀ ਜਾਵਾਂ ਆਪਣੇ ਗੁਰੂ ਤੇ, ਗੁਰੂ ਨੇ ਮੈਨੂੰ ਪੁਰਖ ਨਾਲ ਮਿਲਾਪ ਕਰਾ ਦਿੱਤਾ। ਹੁਣ ਮੰਨੋ ਇਹ ਸਾਰਾ ਘਟਨਾਕ੍ਰਮ ਕਿੱਦਾਂ ਵਾਪਰਦਾ? ਜਿਵੇਂ ਵਿਚੋਲਾ ਬੱਚੀ ਨੂੰ ਉਸ ਦੇ ਵਰ ਦੇ ਨਾਲ ਬਿਠਾ ਦਿੰਦਾ ਹੈ, ਮਿਲਾ ਦਿੰਦਾ ਹੈ, ਤੇ ਉਹਨਾਂ ਦਾ ਜਿਹੜਾ ਰਿਸ਼ਤਾ ਹੈ ਨਾ, ਉਹ ਪੱਕੇ ਬੰਧਨਾਂ ਵਿੱਚ ਬੱਧ ਜਾਂਦਾ ਹੈ। ਬੰਧਨ ਵਿੱਚ ਬੰਧਨ ਤੋਂ ਪਹਿਲਾਂ ਬੱਚੀ ਅਤੇ ਬੱਚੇ ਅੰਦਰ ਇੱਕ ਡਰ ਹੁੰਦਾ ਹੈ, ਸਮਾਜਿਕ ਡਰ, ਵੀ ਕਿਤੇ ਕੋਈ ਭਾਨੀ ਨਾ ਮਾਰ ਦੇਵੇ, ਕਿਤੇ ਰਿਸ਼ਤਾ ਟੁੱਟ ਨਾ ਜਾਵੇ। ਭਗਤ ਤੇ ਪਰਮੇਸ਼ਰ ਦੇ ਵਿੱਚ ਦਰਮਿਆਨ ਇਹ ਪ੍ਰੇਮ ਦਾ ਡਰ ਸਦਾ ਬਣਿਆ ਰਹਿੰਦਾ। ਭਗਤ ਸੋਚਦਾ ਵੀ ਕਿਤੇ ਮੇਰੇ ਤੋਂ ਕੋਈ ਅਣਗਹਿਲੀ ਨਾ ਹੋ ਜਾਵੇ, ਮੈਂ ਕਿਤੇ ਰੱਬ ਨਾਲ ਜੁੜਦਾ ਜੁੜਦਾ ਟੁੱਟ ਨਾ ਜਾਵਾਂ।
ਜਿਵੇਂ ਸਮਾਜਿਕ ਡਰ ਹੁੰਦਾ, ਉਵੇਂ ਅਧਿਆਤਮਿਕ ਡਰ। ਤੇ ਜਿਹੜਾ ਵਿਚੋਲਾ ਹੁੰਦਾ ਹੈ ਨਾ, ਉਹ ਇਹਦੇ ਵਿੱਚ ਬੜਾ ਅਹਿਮ ਹੁੰਦਾ ਹੈ। ਵੇਖੋ, ਵਿਚੋਲਾ ਜੇ ਨਾਰਾਜ਼ ਹੋ ਗਿਆ ਤੇ ਰਿਸ਼ਤਾ ਜਿਹੜਾ ਹੈ ਉਹ ਟੁੱਟ ਸਕਦਾ ਹੈ। ਸਿਆਣੇ ਕਹਿੰਦੇ ਨੇ ਵੀ ਜਿੰਨਾ ਚਿਰ ਡੋਲੇ ਨੂੰ ਵਿਆਹ ਨਾ ਲਈਏ, ਜਿੰਨਾ ਚਿਰ ਵਿਆਹ ਪੂਰਨ ਨਾ ਹੋਵੇ, ਓਨਾ ਚਿਰ ਵਿਚੋਲੇ ਨਾਲ ਨਾ ਵਿਗਾੜੀਏ। ਇੱਥੇ ਵੀ ਸਮਝੋ ਵੀ ਇਦਾਂ ਹੀ ਹੈ, ਗੁਰੂ ਸਾਡਾ ਵਿਚੋਲਾ ਹੈ। ਜੇ ਗੁਰੂ ਨਾਲ ਸਾਡੀ ਵਿਗੜਦੀ ਹੈ, ਜੇ ਅਸੀਂ ਗੁਰੂ ਮੁਤਾਬਕ ਨਹੀਂ ਚੱਲਦੇ, ਤੇ ਸਾਡਾ ਪਰਮੇਸ਼ਰ ਦੇ ਨਾਲ ਮਿਲਾਪ ਵਾਲਾ ਜਿਹੜਾ ਮਾਰਗ ਹੈ ਅਧੂਰਾ ਹੋ ਜਾਏਗਾ। ਪਹਿਲੀ ਲਾਂਵ ਦੇ ਵਿੱਚ ਇਹੋ ਹੀ ਹੈ, ਗੁਰੂ ਅਨੁਸਾਰੀ ਚੱਲ। ਅੱਜ ਦੂਸਰੀ ਲਾਂਵ ਹੈ, ਦੂਸਰੀ ਲਾਂਵ ਵਿੱਚ ਹੈ ਵੀ ਗੁਰੂ ਨੇ ਆਪਣਾ ਕੰਮ ਕਰ ਦਿੱਤਾ ਹੈ, ਗੁਰੂ ਵਿਚੋਲਾ ਬਣਿਆ ਮੇਰੀ ਜ਼ਿੰਦਗੀ ਦਾ, ਮੇਰੀ ਜੀਵ ਆਤਮਾ ਨੂੰ ਪਰਮੇਸ਼ਰ ਦੇ ਨਾਲ ਮਿਲਾਪ ਕਰਾ ਦਿੱਤਾ, ਇੱਕ ਥਾਂ ਬਿਠਾ ਦਿੱਤਾ, ਅਸੀਂ ਇੱਕ ਦੂਸਰੇ ਨੂੰ ਜਾਣ ਗਏ। ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਹੁਣ ਇਹ ਕਿੱਥੋਂ ਦੀ ਗੱਲ ਕੀਤੀ? ਜਦੋਂ ਪਤੀ ਤੇ ਪਤਨੀ ਗੁਰੂ ਦੇ ਸਾਹਮਣੇ ਸਮਕਸ਼ ਬਰਾਬਰ ਬੈਠ ਜਾਂਦੇ ਨੇ, ਲਾਵਾਂ ਹੋਣੀਆਂ ਸ਼ੁਰੂ ਹੁੰਦੀਆਂ ਨੇ, ਸਮਾਜਿਕ ਬੰਧਾਨ ਬੰਧਨਾਂ ਵਿੱਚ ਬੰਨ੍ਹਣ ਲੱਗਦੇ ਨੇ, ਉਹਨਾਂ ਦੇ ਮਨ ਵਿੱਚ ਇੱਕ ਜਿਹੜਾ ਡਰ ਸੀ ਨਾ ਟੁੱਟ ਜਾਣ ਦਾ, ਰਿਸ਼ਤੇ ਟੁੱਟ ਜਾਣ ਦਾ, ਉਹ ਡਰ ਕਿਤੇ ਨਾ ਕਿਤੇ ਖਤਮ ਹੋ ਜਾਂਦਾ ਹੈ ਵੀ ਹੁਣ ਨਹੀਂ ਟੁੱਟਦੇ, ਹੁਣ ਸਾਨੂੰ ਕੋਈ ਨਹੀਂ ਤੋੜ ਸਕਦਾ, ਹੁਣ ਅਸੀਂ ਪੱਕੇ ਬੰਧਨਾਂ ਵਿੱਚ ਬੰਨ੍ਹਣ ਵਾਸਤੇ ਇੱਕ ਥਾਂ ਹੀ ਹੋ ਗਏ ਹਾਂ। ਨਿਰਭਉ ਭੈ ਮਨ ਹੋਏ, ਮਨ ਅੰਦਰੋਂ ਨਿਰਭਉ ਇਹ ਸਟੇਜ ਆ ਗਈ ਹੈ। ਹੁਣ ਇਹਨੂੰ ਕਿਸੇ ਦਾ ਭੈ ਨਹੀਂ, ਕਿਸੇ ਦਾ ਡਰ ਨਹੀਂ। ਮੇਰਾ ਮਨ ਹੁਣ ਕਿਸੇ ਤੋਂ ਡਰਦਾ ਨਹੀਂ। ਹਉਮੈ ਮੈਲ ਗਵਾਇਆ, ਮੇਰੇ ਅੰਦਰ ਅਹੰਕਾਰ ਖਤਮ ਹੋ ਗਿਆ। ਮੇਰੇ ਅੰਦਰ ਜੋ ਈਗੋ ਸੀ, ਜੋ ਐਟੀਟਿਊਡ ਸੀ, ਜੋ ਹਉਮੈ ਸੀ, ਉਹ ਖਤਮ ਹੋ ਗਈ ਹੈ। ਮੈਲ ਗਵਾਇਆ ਬਲਰਾਮ ਜੀਓ, ਮੇਰੀ ਆਂਤਰਿਕ ਮੈਲ, ਮੇਰੇ ਔਗਣ ਜਿਹੜੇ ਨੇ ਹੁਣ ਉਹ ਵਿਚਾਰੇ ਨਹੀਂ ਜਾਣੇ। ਹੁਣ ਮੇਰਾ ਮਿਲਾਪ ਪਰਮੇਸ਼ਰ ਨਾਲ ਹੋ ਗਿਆ। ਮੈਂ ਗੁਰੂ ਤੋਂ ਸਦਕੇ ਜਾਵਾਂ, ਮੈਂ ਵਿਚੋਲੇ ਤੋਂ ਸਦਕੇ ਜਾਵਾਂ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੈ RAM ਹਦੂਰੇ। ਤੇ ਉਹ ਸਟੇਜ ਜਦੋਂ ਇੱਕ ਪਿਓ ਆਪਣੀ ਧੀ ਦਾ ਪੱਲਾ ਉਸ ਮਰਦ ਦੇ ਹੱਥ ਵਿੱਚ ਫੜਾਉਂਦਾ ਜਿਹਨੂੰ ਉਹਨੇ ਚੁਣਿਆ ਹੁੰਦਾ ਹੈ, ਤੇ ਉਸ ਦੇ ਹੱਥ ਵਿੱਚ ਪੱਲਾ ਫੜਾਉਣ ਦਾ ਅਰਥ ਹੈ ਵੀ ਅੱਜ ਤੋਂ ਬਾਅਦ ਇਹੋ ਹੀ ਸਭ ਕੁਝ ਤੇਰਾ ਹੈ, ਇਹਦੇ ਨਾਲ ਹੀ ਸਾਰੇ ਤੇਰੇ ਸੰਜੋਗ ਨੇ, ਇਹਦੇ ਨਾਲ ਹੀ ਤੇਰੇ ਦੁੱਖ ਨੇ, ਸੁੱਖ ਨੇ। ਪੱਲੇ ਤੈਂਡੇ ਲਾਗੀ, ਭਾਵ ਕਿ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਫਾਰਗ ਹੁੰਨੇ ਹਾਂ, ਹੁਣ ਸਾਰੀਆਂ ਜ਼ਿੰਮੇਵਾਰੀਆਂ ਤੇਰੀਆਂ ਇਹਦੀਆਂ ਨੇ।
ਇਦਾਂ ਹੀ ਜੀਵ ਆਤਮਾ ਦੇ ਨਾਲ ਜਦੋਂ ਗੁਰੂ ਸਾਡਾ ਮਿਲਾਪ ਕਰਾਉਂਦਾ ਹੈ ਨਾ, ਉਦੋਂ ਫਿਰ ਸਾਨੂੰ ਗੁਰੂ ਪਰਮੇਸ਼ਰ ਦੇ ਪੱਲੇ ਨਾਲ ਲਗਾਉਂਦਾ ਵੀ ਐ ਜੀਵ ਇਸਤਰੀਏ, ਅੱਜ ਤੋਂ ਬਾਅਦ ਦੁਨੀਆ ਦੇ ਕਿਸੇ ਹੋਰ ਸ਼ਖਸ ਦੀ ਮੁਹਤਾਜੀ, ਮਨੁੱਖ ਕੀ ਟੇਕ, ਮਾਨੁਖ ਕੀ ਟੇਕ ਬਿਰਥੀ ਸਭ ਜਾਨ ਦੇਵਨ ਕੋ ਏਕੈ ਭਗਵਾਨ। ਅੱਜ ਤੋਂ ਗਾਂਹ ਇੱਕ ਪਰਮਾਤਮਾ, ਇੱਕ ਪ੍ਰਭੂ, ਇੱਕ ਪਰਮੇਸ਼ਰ ਤੋਂ ਇਲਾਵਾ ਤੇਰੇ ਜੀਵਨ ਵਿੱਚ ਹੋਰ ਦੂਜਾ ਕੋਈ ਨਾ ਹੋਵੇ, ਹੋਰ ਕਿਸੇ ਦੀ ਝਾਕ ਨਾ ਰੱਖੀਂ। ਦੁੱਖ ਵੀ ਸੁੱਖ ਵੀ ਸਭ ਦਾ ਸੁਆਮੀ ਤੇਰਾ ਪਤੀ ਪਰਮੇਸ਼ਰ ਹੈ। ਸੰਸਾਰੀ ਰਿਸ਼ਤੇ ਵਿੱਚ ਵੀ ਪਤਨੀ ਦਾ ਪਤੀ ਸੁਆਮੀ ਹੈ ਤੇ ਸੰਸਾਰ ਤੋਂ ਅਧਿਆਤਮ ਵੱਲ ਜੇ ਅਸੀਂ ਗੱਲ ਕਰੀਏ, ਅਧਿਆਤਮਿਕ ਮਾਰਗ ਅੰਦਰ ਵੀ ਸਾਡੇ ਜੀਵਨ ਦਾ ਸੁਆਮੀ, ਸਭ ਦੇ ਜੀਵਨ ਦਾ ਸੁਆਮੀ ਇੱਕ ਅਕਾਲ ਪੁਰਖ ਹੈ। ਮਹਾਰਾਜ ਕਹਿੰਦੇ ਨਿਰਮਲ ਭਉ ਪਾਇਆ ਹਰ ਗੁਣ ਗਾਇਆ। ਜਿਵੇਂ ਪਤਨੀ ਪਤੀ ਦੇ ਗੁਣਗਾਨ ਕਰਦੀ ਹੈ, ਉਸੇ ਪ੍ਰਕਾਰ ਜੀਵ ਆਤਮਾ ਪਰਮੇਸ਼ਰ ਦੇ ਗੁਣਾਂ ਵਿੱਚ ਲੱਗ ਜਾਂਦੀ ਹੈ, ਪਰਮੇਸ਼ਰ ਦੇ ਨਾਲ ਪ੍ਰੇਮ ਦੇ ਗੀਤ ਗਾਉਂਦੀ। ਹਰ ਵੇਖੈ RAM ਹਜ਼ੂਰੇ, ਇਹਦਾ ਅਰਥ ਕੀ ਹੈ? ਜਿੱਥੇ ਕਿਤੇ ਵੀ ਵੇਖਦੀ ਹੈ ਉਹ ਆਪਣੇ ਪਤੀ ਦੀ ਭੈ ਭਾਵਨੀ ਦੇ ਵਿੱਚ ਰਹਿੰਦੀ ਹੈ। ਜਦੋਂ ਭਗਤ ਜਿੱਥੇ ਕਿਤੇ ਵੀ ਵਸਦੇ ਨੇ, ਜਾਂਦੇ ਨੇ, ਪਰਮੇਸ਼ਰ ਨੂੰ ਚੇਤੇ ਰੱਖਦੇ ਨੇ, ਉਹਦਾ ਚੇਤਾ ਨਹੀਂ ਭੁਲਾਉਂਦੇ। ਹਰ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਹਿਆ ਭਰਪੂਰੇ। ਸ਼ਰੀਰਾਂ ਦਾ ਮਿਲਾਪ ਨਹੀਂ ਹੋ ਰਿਹਾ, ਆਤਮਾਵਾਂ ਦਾ। ਦੋ ਸਰੀਰ ਨੇ, ਇੱਕ ਜੋਤ, ਏਕ ਜੋਤ ਦੋਏ ਮੂਰਤੀ। ਭਗਤ ਜਨ ਵੀ ਕਈ ਥਾਵਾਂ ਤੇ ਇਹ ਸ਼ਬਦ ਪਰਮੇਸ਼ਰ ਦੇ ਪਰਥਾਏ ਲਿਖਦੇ ਨੇ। ਜੋਤੀ ਜੋਤ ਰਲੀ, ਦੋ ਜੋਤਾਂ ਮਿਲ ਗਈਆਂ। ਜਲ ਕਾ ਜਲ ਹੁਆ ਰਾਮ, ਜਲ ਵਿੱਚ ਜਲ ਮਿਲ ਗਿਆ। ਸਮੁੰਦਰ ਦੀਆਂ ਲਹਿਰਾਂ ਸਮੁੰਦਰ ਵਿੱਚ ਮਿਲ ਗਈਆਂ। ਹਵਾ ਦੀ ਹਵਾ ਦੇ ਵਿੱਚ ਮਿਲਾਪ ਹੋ ਗਿਆ। ਇਦਾਂ ਕਈ ਸ਼ਬਦ ਨੇ ਜਿਹੜੇ ਗੁਰਬਾਣੀ ਅੰਦਰ ਪਰਮੇਸ਼ਰੀ ਮਿਲਾਪ ਨੂੰ ਦਰਸਾਉਂਦੇ ਨੇ। ਪਰ ਇਹ ਕੇਵਲ ਪਰਮੇਸ਼ਰੀ ਮਿਲਾਪ ਨਹੀਂ ਹੈ। ਜੇ ਇਹਨੂੰ ਅਸੀਂ ਸਮਾਜਿਕ ਰਿਸ਼ਤੇ ਦੀ ਗੱਲ ਕਰੀਏ ਵੀ ਘਰ ਵਿੱਚ ਆਨੰਦ ਕਦੋਂ ਆਉਂਦਾ? ਮੈਂ ਇਹ ਸ਼ਬਦ ਲਿਖਿਆ ਨਾ, ਘਰ ਵਿੱਚ, ਗ੍ਰਸਤ ਜੀਵਨ ਵਿੱਚ ਆਨੰਦ ਕਿਉਂ ਕਦੋਂ ਮਿਲਦਾ ਹੈ? ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਪਤਨੀ ਪਤੀ ਦੇ ਨਾਲ ਮਿਲ ਕੇ ਚੱਲੇ ਤੇ ਪਤੀ ਪਤਨੀ ਨਾਲ ਮਿਲ ਕੇ ਚੱਲੇ, ਆਨੰਦ ਉਦੋਂ ਹੀ ਆ ਸਕਦਾ। ਜੇ ਪਤਨੀ ਪੱਛਮ ਵੱਲ ਚੱਲੇ ਤੇ ਪਤੀ ਪੂਰਬ ਵੱਲ ਨੂੰ ਹੋ ਤੁਰੇ, ਆਨੰਦ ਨਹੀਂ ਜੇ ਆਉਣਾ। ਇੱਕ ਦੂਸਰੇ ਪ੍ਰਤੀ ਇੰਨੀ ਜ਼ਿਆਦਾ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ ਵੀ ਇਸ਼ਾਰਿਆਂ ਦੀ ਗੱਲ ਸਮਝ ਜਾਈਏ, ਕਹਿਣਾ ਨਾ ਪਵੇ, ਕੇਵਲ ਇਸ਼ਾਰਾ ਕਾਫੀ ਹੋ ਜਾਵੇ। ਇੰਨੀ ਜ਼ਿਆਦਾ ਅੰਡਰਸਟੈਂਡਿੰਗ ਹੋ ਜਾਵੇ ਵੀ ਚਿਹਰੇ ਦੇ ਹਾਵ ਭਾਵ ਪੜ੍ਹ ਕੇ ਅੰਦਰ ਦਾ ਦੁੱਖ ਸਮਝ ਜਾਈਏ।
ਹੁਣ ਇਹ ਕੋਈ ਜਬਰਨ ਸਮਝਣ ਵਾਲੀ ਗੱਲ ਨਹੀਂ, ਪ੍ਰੇਮ ਦੀ ਗੱਲ। ਵੇਖੋ, ਅਕਸਰ ਸਾਰਿਆਂ ਦੇ ਘਰ ਵਿੱਚ ਪਤੀ ਪਤਨੀ ਵਾਲਾ ਰਿਸ਼ਤਾ, ਭਾਵੇਂ ਉਹ ਮਾਂ ਬਾਪ ਦੇ ਵਿੱਚ ਹੋਵੇ, ਭਾਵੇਂ ਉਹ ਪਤੀ ਪਤਨੀ ਕਰਕੇ ਹੋਵੇ, ਭਾਵੇਂ ਚਾਚਾ ਚਾਚੀ, ਤਾਇਆ ਤਾਈ, ਇਹ ਰਿਸ਼ਤਾ ਜਿਹੜਾ ਨਾ ਤੁਹਾਨੂੰ ਹਰੇਕ ਪਾਸੇ ਨਜ਼ਰ ਆਏ, ਇਹ ਤੋਂ ਬਗੈਰ ਸੰਸਾਰ ਨਹੀਂ। ਪਰ ਜਿਹੜਾ ਵਿਅਕਤੀ ਸਮਝਣਾ ਚਾਹੁੰਦਾ, ਜ਼ਰੂਰੀ ਨਹੀਂ ਵੀ ਪਤੀ ਪਤਨੀ ਤਾਂ ਹੀ ਸਮਝੇਗਾ, ਦੂਸਰੇ ਰਿਸ਼ਤਿਆਂ ਤੋਂ ਵੀ ਸਿੱਖ ਸਕਦਾ। ਜੇ ਆਪਸੀ ਅੰਡਰਸਟੈਂਡਿੰਗ ਨਹੀਂ ਹੈ, ਉਹ ਕਿਸੇ ਵੀ ਰਿਸ਼ਤੇ ਵਿੱਚ ਹੈ, ਉੱਥੇ ਕਲੇਸ਼ ਪੈਦਾ ਹੋਵੇਗੀ ਹੋਏਗੀ। ਕਿਉਂਕਿ ਜੋ ਪਤੀ ਨੇ ਕਹਿਣਾ ਪਤਨੀ ਨੇ ਨਹੀਂ ਮੰਨਣਾ, ਜੋ ਪਤਨੀ ਨੇ ਕਹਿਣਾ ਪਤੀ ਨੇ ਨਹੀਂ ਮੰਨਣਾ। ਉੱਥੇ ਖਲਾਰਾ ਪੈਣਾ, ਉੱਥੇ ਗ੍ਰਸਤ ਜੀਵਨ ਤਬਾਹ ਹੋਣੇ ਨੇ। ਜਿੱਥੇ ਸਮਝਦਾਰੀ, ਸਿਆਣਪ ਹੈ, ਅੰਡਰਸਟੈਂਡਿੰਗ ਹੈ। ਗੱਲ ਇੱਥੇ ਪਰਮੇਸ਼ਰ ਤੇ ਜੀਵਾਤਮਾ ਦੀ ਕੀਤੀ ਹੈ। ਅੰਡਰਸਟੈਂਡਿੰਗ ਵੇਖੋ, ਭਗਤ ਕਦੀ ਪਰਮੇਸ਼ਰ ਦੇ ਹੁਕਮ ਨੂੰ ਤੋੜਦਾ ਨਹੀਂ, ਉਹ ਸਦਾ ਹੀ ਉਸ ਦੇ ਹੁਕਮ ਵਿੱਚ ਚੱਲਦਾ। ਇਹਦਾ ਕਹਿਣ ਦਾ ਭਾਵ ਇਹ ਹੈ ਵੀ ਭਗਤ ਨੂੰ ਪਤਾ ਹੈ ਵੀ ਜੇ ਪਰਮੇਸ਼ਰ ਦਾ ਹੁਕਮ ਤੋੜਾਂਗਾ ਉਤੋਂ ਵੀ ਟੁੱਟ ਜਾਵਾਂਗਾ, ਤੇ ਪਰਮੇਸ਼ਰ ਵੀ ਭਗਤ ਤੋਂ ਬਾਹਰੀ ਨਹੀਂ, ਉਹ ਸਦਾ ਉਹਦੀ ਪੈਜ ਰੱਖਦਾ, ਇੱਜ਼ਤ ਪੱਤ ਢੱਕਦਾ, ਉਹਦੇ ਅਵਗੁਣ ਬਖਸ਼ਦਾ। ਗਲਤੀਆਂ ਕੀਤੋਂ ਨਹੀਂ ਹੁੰਦੀਆਂ? ਸੰਸਾਰ ਦੇ ਵਿੱਚ ਕਿਹੜਾ ਐਸਾ ਵਿਅਕਤੀ ਹੈ ਜਿਸ ਤੋਂ ਗਲਤੀ ਨਹੀਂ ਹੁੰਦੀ? ਗਲਤੀਆਂ ਸਭ ਤੋਂ ਹੁੰਦੀਆਂ, ਕੁਝ ਛੋਟੀਆਂ ਹੁੰਦੀਆਂ, ਕੁਝ ਵੱਡੀਆਂ ਹੁੰਦੀਆਂ। ਸਾਰੀਆਂ ਗਲਤੀਆਂ ਦਾ ਹੱਲ ਹੈ, ਪਰ ਜੇ ਕੋਈ ਗਲਤੀ ਮੰਨ ਲਵੇ ਤਾਂ। ਜੇ ਕੋਈ ਗਲਤੀ ਨਾ ਮੰਨੇ ਨਾ, ਫਿਰ ਉੱਥੇ ਤੋੜ ਵਿਛੋੜਾ ਹੋਣਾ ਤੈਅ। ਇਸ ਕਰਕੇ ਮਹਾਰਾਜ ਗੁਰਬਾਣੀ ਅੰਦਰ ਕਿੰਨੀ ਵਾਰ ਗਲਤੀ ਨੂੰ ਮੰਨਣ ਦੀ ਗੱਲ ਕਹਿੰਦੇ। ਕਹਿੰਦੇ ਜਿਹੜਾ ਬੰਦਾ ਗਲਤੀ ਮੰਨਦਾ ਹੈ, ਜੋ ਆਪਣੇ ਅਵਗੁਣਾਂ ਨੂੰ ਪਹਿਚਾਣਦਾ ਹੈ, ਸੁਧਾਰ ਵੀ ਉਹੀ ਕਰ ਸਕਦਾ। ਜਿਹਨੂੰ ਆਪਣੇ ਅਵਗੁਣਾਂ ਦੀ ਪਹਿਚਾਣ ਨਹੀਂ, ਸੁਧਾਰ ਵੀ ਉਹ ਨਹੀਂ ਕਰ ਸਕਦਾ। ਇਸ ਕਰਕੇ ਕਿੰਨੀ ਵਾਰ ਇਹ ਬਚਨ ਆਉਂਦੇ ਨੇ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਅਪਰਾਧੀ ਹਰਿਆਰੇ। ਜਾਂ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਅਵਗੁਣ ਹਮਾਰੇ। ਕਿੰਨੀਆਂ ਥਾਵਾਂ ਤੇ ਇਹ ਬੋਲ ਸਤਿਗੁਰੂ ਜੀ ਮਹਾਰਾਜ ਜੀ ਨੇ ਦਰਜ ਕੀਤੇ। ਇਹਦੇ ਕਹਿਣ ਦਾ ਭਾਵ ਇਹ ਹੈ ਵੀ ਜੇ ਤਾਂ ਘਰ ਵਿੱਚ ਸੁਖੀ ਵਸਣਾ ਹੈ, ਪਹਿਲੀ ਤਾਂ ਗੱਲ ਗਲਤੀ ਕਰਨ ਤੋਂ ਪਹਿਲਾਂ ਸੋਚੀਏ, ਸੋਚਣ ਦਾ ਕੋਈ ਪੈਸਾ ਨਹੀਂ ਲੱਗਦਾ। ਪਰ ਜੇ ਗਲਤੀ ਹੋ ਜਾਂਦੀ ਹੈ, ਉਸ ਗਲਤੀ ਨੂੰ ਕਬੂਲ ਕਰੀਏ, ਉਹਨੂੰ ਮੰਨ ਲਈਏ। ਜਦੋਂ ਅਸੀਂ ਗਲਤੀ ਮੰਨ ਲੈਂਦੇ ਹਾਂ, ਸਾਡੇ ਅੰਦਰ ਸੁਧਾਰ ਦੇ ਵਿਚਾਰ ਪੈਦਾ ਹੁੰਦੇ। ਤੇ ਅਗਲੀ ਗੱਲ ਮਹਾਰਾਜ ਜੀ ਨੇ ਗੁਰਬਾਣੀ ਅੰਦਰ ਇਹ ਵੀ ਕਹੀ ਹੈ ਵੀ ਜੇ ਕੋਈ ਗਲਤੀ ਮੰਨਦਾ ਹੈ ਤੇ ਉਹਨੂੰ ਬਹੁਤਾ ਜ਼ਿਆਦਾ ਦਬਾਉਣਾ ਨਹੀਂ ਚਾਹੀਦਾ। ਜਹ ਖਿਮਾ ਤਹ ਆਪ, ਜਿੱਥੇ ਮਾਫੀ ਹੋਵੇ ਸਮਝ ਲਓ ਉੱਥੇ ਰੱਬ ਆਪ ਵਸਦਾ ਹੈ।
ਪਰਮੇਸ਼ਰ ਆਪਣੇ ਭਗਤ ਜਨਾਂ ਨੂੰ ਬਖਸ਼ ਦਿੰਦਾ ਹੈ, ਇਹ ਪਰਮੇਸ਼ਰ ਦਾ ਸੁਭਾਅ ਹੈ। ਇਦਾਂ ਹੀ ਪਤੀ ਪਤਨੀ ਦੇ ਰਿਸ਼ਤੇ ਅੰਦਰ ਜਿੱਥੇ ਭੱਬਾ ਭੁੱਲੀ ਜੀ, ਗੁਰੂ ਅਮਰਦਾਸ ਸਾਹਿਬ ਜੀ ਦੇ ਬਚਨ ਨੇ ਨਾ ਵੀ ਜੇ ਧੀਏ ਤੇਰੇ ਤੋਂ ਗਲਤੀ ਹੋ ਜਾਵੇ ਤੇ ਇਹ ਕਹਿ ਦੇਣਾ ਵੀ ਭੱਬਾ ਭੁੱਲੀ ਜੀ ਗਲਤੀ ਹੋ ਗਈ, ਘਰ ਜੁੜਿਆ ਰਹੇਗਾ। ਗੁਰੂ ਅਮਰਦਾਸ ਸਾਹਿਬ ਜੀ ਨੇ ਆਪਣੀ ਧੀ ਨੂੰ ਇਹ ਬਚਨ ਕਹੇ ਸਨ ਗੁਰੂ ਰਾਮਦਾਸ ਸਾਹਿਬ ਜੀ ਦੇ ਨਾਲ ਵਿਆਹ ਵੇਲੇ, ਆਨੰਦ ਵੇਲੇ। ਸੋ ਇਹ ਬਚਨ ਸਾਡੇ ਘਰਾਂ ਵਿੱਚ ਵੀ ਲਾਗੂ ਹੋਣ। ਜੇ ਅਸੀਂ ਆਪਣੀਆਂ ਧੀਆਂ ਦਾ ਘਰ ਬਚਾਉਣਾ ਚਾਹੁੰਦੇ, ਉਹਨਾਂ ਨੂੰ ਸਮਝਾਈਏ, ਉਹਨਾਂ ਨੂੰ ਦੱਸੀਏ ਵੀ ਬਗਾਨੇ ਘਰ ਜਾ ਕੇ ਗਲਤੀ ਹੋਣੀ ਤੈਅ ਹੈ, ਲੇਕਿਨ ਆਪਣੀ ਗਲਤੀ ਨੂੰ ਕਬੂਲ ਕੇ ਉਹਦੇ ਵਿੱਚ ਸੁਧਾਰ ਕਰਨਾ। ਤੇ ਜੇ ਤੁਸੀਂ ਇਦਾਂ ਨਹੀਂ ਕਰਦੇ, ਘਰ ਵਿੱਚ ਕਲੇਸ਼ ਹੋਏਗੀ, ਰੋਜ਼ ਕਲੇਸ਼ ਪਏਗੀ, ਇਹ ਕਲੇਸ਼ ਘਰ ਬਰਬਾਦ ਕਰ ਦੇ। ਇਹ ਧੀਆਂ ਨੂੰ ਸਮਝਾਉਣਾ ਫਰਜ਼ ਹੈ ਤੇ ਪੁੱਤਾਂ ਨੂੰ ਸਮਝਾਉਣਾ ਵੀ ਫਰਜ਼ ਹੈ ਵੀ ਗਲਤੀ ਇਕੱਲੀ ਔਰਤ ਤੋਂ ਨਹੀਂ ਹੁੰਦੀ, ਗਲਤੀ ਬੰਦੇ ਤੋਂ ਵੀ ਹੋ ਜਾਂਦੀ ਹੈ। ਪਰ ਜੇ ਗਲਤੀ ਹੋ ਗਈ ਹੈ ਤੇ ਉਸ ਨੂੰ ਸਵੀਕਾਰ ਲੈਣਾ। ਅਕਸਰ ਰਿਸ਼ਤੇ ਵਿੱਚ ਦਰਾਰ ਨਾ ਝੁਕਣ ਕਰਕੇ ਹੁੰਦੀ। ਬੰਦਾ ਕਹਿੰਦਾ ਮੈਂ ਗਲਤੀ ਕੀਤੀ, ਮੈਂ ਕਿਉਂ ਝੁਕਾਂ? ਔਰਤ ਕਹਿੰਦੀ ਮੈਂ ਕਿਉਂ ਝੁਕਾਂ? ਸੋ ਜਿੱਥੇ ਨਿਮਰਤਾ ਨਿਮਾਣਤਾ ਹੈ, ਜਿੱਥੇ ਖਿਮਾ ਦਾ ਸੁਭਾਅ ਹੈ, ਜਿੱਥੇ ਆਤਮਿਕ ਨਿਰਮਲਤਾ ਹੈ, ਇਹ ਰਿਸ਼ਤਾ ਉੱਥੇ ਹੀ ਬਰਕਰਾਰ ਰਹਿ ਸਕਦਾ ਹੈ, ਭਾਵੇਂ ਪਰਮੇਸ਼ਰ ਦੇ ਨਾਲ ਹੋਵੇ, ਭਾਵੇਂ ਸੰਸਾਰੀ ਹੋਵੇ। ਇਹ ਇਕੱਲੀਆਂ ਲਾਵਾਂ ਨਹੀਂ, ਇਹ ਜ਼ਿੰਦਗੀ ਦਾ ਤੱਤ ਹੈ। ਹਰਿ ਆਤਮ ਰਾਮ ਪਸਾਰਿਆ, ਸੁਆਮੀ ਸਰਬ ਰਹਿਆ ਭਰਪੂਰੇ। ਜਦੋਂ ਵਿਚਾਰਾਂ ਇਦਾਂ ਜੁੜ ਜਾਣ, ਆਤਮਾ ਦੀ ਵਿਚਾਰ ਇੱਕ ਦੂਸਰੇ ਦੇ ਨਾਲ ਮਿਲ ਜਾਵੇ, ਜੁੜ ਜਾਵੇ, ਫਿਰ ਜਿੱਥੇ ਜਾਈਏ ਉੱਥੇ ਹੀ ਪਰਮੇਸ਼ਰ ਜਿਹੜਾ ਹੈ ਸਾਨੂੰ ਨਜ਼ਰ ਆਉਂਦਾ ਹੈ। ਜਿੱਥੇ ਕਿਤੇ ਵੀ ਰਹੀਏ, ਪਤੀ ਤੇ ਪਤਨੀ ਦੀਆਂ ਯਾਦਾਂ ਜਿਹੜੀਆਂ ਨੇ ਉਹ ਸਾਡੇ ਅੰਦਰ ਸਮੋਈਆਂ ਰਹਿੰਦੀਆਂ। ਅਸੀਂ ਜਿਵੇਂ ਸੰਸਾਰੀ ਰਿਸ਼ਤੇ ਨੂੰ ਨਹੀਂ ਭੁੱਲਦੇ, ਉਵੇਂ ਪਰਮੇਸ਼ਰ ਨੂੰ ਵੀ ਭੁਲਾ ਨਹੀਂ ਸਕਦੇ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਬਚਨ ਕਮਾਉਣਾ ਬੜਾ ਔਖਾ ਹੈ। ਅੰਤਰ ਤੇ ਬਾਹਰ ਹਰ ਪ੍ਰਭ ਏਕੋ। ਇੱਥੇ ਮਹਾਰਾਜ ਇੱਕ ਹੋਣ ਦੀ ਗੱਲ ਕਰਦੇ ਨੇ। ਕਹਿੰਦੇ ਜੋ ਤੇਰੇ ਮਨ ਵਿੱਚ ਹੈ ਉਹ ਤੇਰੇ ਮੁਖ ਤੇ ਹੋਵੇ, ਜੋ ਤੇਰੇ ਮੁਖ ਤੇ ਹੈ ਉਹ ਤੇਰੇ ਮਨ ਵਿੱਚ ਹੋਵੇ। ਅਕਸਰ ਰਿਸ਼ਤਿਆਂ ਵਿੱਚ ਜੋ ਕੜਵਾਹਟ, ਜੋ ਖਟਾਸ, ਜੋ ਦਰਾਰਾਂ ਆਉਂਦੀਆਂ ਨੇ, ਉਹਦਾ ਕਾਰਨ ਵੀ ਇਹ ਹੈ ਵੀ ਅਸੀਂ ਜੋ ਮੁਖ ਤੋਂ ਪ੍ਰੈਜ਼ੈਂਟ ਕਰਦੇ ਹਾਂ, ਜੋ ਦਿਖਾਉਂਦੇ ਹਾਂ, ਸਾਡੇ ਅੰਦਰ ਉਹ ਨਹੀਂ ਹੁੰਦਾ। ਜੇ ਸਾਡੇ ਅੰਦਰ ਕਿਸੇ ਪ੍ਰਤੀ ਗਲਤ ਭਾਵਨਾ ਬਣੀ ਹੈ, ਅਸੀਂ ਮੁਖ ਤੇ ਉਹਨੂੰ ਛੁਪਾਉਣ ਦਾ ਯਤਨ ਕਰਦੇ। ਜੇ ਕੋਈ ਚੀਜ਼ ਸਾਨੂੰ ਚੰਗੀ ਨਹੀਂ ਲੱਗਦੀ, ਅਸੀਂ ਫੇਕ ਸਮਾਈਲ, ਝੂਠਾ ਹਾਸਾ, ਝੂਠਾ ਦਿਖਾਵਾ ਕਰਦੇ, ਅਸੀਂ ਦੁਖੀ ਹੁੰਨੇ।
ਜੋ ਸਾਡੇ ਅੰਦਰ ਚੱਲਦਾ ਪਿਆ ਉਹ ਸਾਨੂੰ ਹੋਰ ਦਿਖਾਉਂਦਾ ਹੈ। ਇਸ ਕਰਕੇ ਜੋ ਅੰਦਰ ਹੈ ਉਹ ਬਾਹਰ ਹੋਵੇ, ਜੋ ਬਾਹਰ ਹੈ ਉਹ ਅੰਦਰ ਹੋਵੇ। ਇਸ ਅਵਸਥਾ ਨੂੰ ਗੁਰੂ ਅਮਰਦਾਸ ਸਾਹਿਬ ਜੀ ਨੇ ਲਿਖਿਆ, ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਕੂੜ ਕੀ ਸੋਏ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਜਿਨ ਖੱਟਿਆ ਭੁਲੇ ਸੇ ਵਣਜਾਰੇ, ਕਹੈ ਨਾਨਕ ਜਿਨ ਮਨ ਨਿਰਮਲ ਸਦਾ ਰਹੈ ਗੁਰ ਨਾਲੇ। ਰਿਸ਼ਤੇ, ਪਤੀ ਪਤਨੀ ਦੇ ਰਿਸ਼ਤੇ ਵਿੱਚ ਜਦੋਂ ਤੁਸੀਂ ਗੱਲਾਂ ਛੁਪਾਉਣ ਲੱਗ ਪਓਗੇ, ਸਿੱਧੀ ਜਿਹੀ ਗੱਲ ਹੈ, ਤੁਸੀਂ ਝੂਠੇ ਹੋ। ਜੋ ਵਿਅਕਤੀ ਝੂਠਾ ਹੁੰਦਾ ਹੈ ਉਹ ਬਾਹਰੋਂ ਕੁਝ ਹੋਰ ਦੱਸਦਾ ਹੈ, ਉਹਦੇ ਅੰਦਰ ਕੁਝ ਹੋਰ ਚੱਲਦਾ। ਜੋ ਬੰਦਾ ਸੱਚਾ ਹੁੰਦਾ ਹੈ, ਜਿਸ ਰਿਸ਼ਤੇ ਦੀ ਬੁਨਿਆਦ ਵਿੱਚ ਸੱਚ ਹੋਵੇ, ਉਹ ਰਿਸ਼ਤਾ ਕਦੀ ਨਹੀਂ ਟੁੱਟਦਾ ਜੀ। ਅੱਜ ਜਦੋਂ ਬੱਚੇ ਬੱਚੀਆਂ ਦੇ ਰਿਸ਼ਤੇ ਕੀਤੇ ਜਾਂਦੇ ਨੇ, ਦੱਸਿਆ ਜਾਂਦਾ ਵੀ ਮੁੰਡੇ ਦੀ ਇੰਨੀ ਪ੍ਰਾਪਰਟੀ ਹੈ, ਇਹ ਵੀ ਦੱਸਿਆ ਜਾਂਦਾ ਵੀ ਕੁੜੀ ਇੰਨੀ ਪੜ੍ਹੀ ਲਿਖੀ ਹੈ, ਇੰਨੀ ਸੰਸਕਾਰੀ ਹੈ, ਕੁੜੀ ਤਾਂ ਗਊ ਹੈ ਜੀ, ਮੁੰਡਾ ਤਾਂ ਕੋਈ ਐਬ ਹੀ ਨਹੀਂ ਕਰਦਾ, ਕੋਈ ਇਹਦੇ ਅੰਦਰ ਨਸ਼ਾ ਨਹੀਂ। ਹੁਣ ਦੱਸਿਆ ਜੋ ਗਿਆ ਉਹ ਹਕੀਕਤ ਨਹੀਂ ਹੁੰਦਾ। ਇਹੋ ਗੱਲ ਹੁੰਦੀ ਹੈ ਨਾ, ਜੋ ਦੱਸਿਆ ਗਿਆ ਉਹ ਹਕੀਕਤ ਨਹੀਂ ਹੁੰਦਾ। ਜਦੋਂ ਆਪਸ ਵਿੱਚ ਸਾਂਝ ਪੈਂਦੀ, ਮਿਲਦੇ, ਮੁੰਡਾ ਨਸ਼ੇ ਕਰਦਾ, ਕੁੜੀ ਵਿੱਚ ਐਬ ਨੇ। ਕੁੜੀ ਸੰਸਕਾਰੀ ਦੱਸੀ ਜਾਂਦੀ, ਕੁੜੀ ਨੂੰ ਬੋਲਣਾ ਨਹੀਂ ਆਉਂਦਾ। ਮੁੰਡੇ ਕੋਲ ਪ੍ਰਾਪਰਟੀ ਦੱਸੀ ਜਾਂਦੀ, ਉਹ ਕੰਗਾਲ ਹੁੰਦੇ ਨੇ, ਕਰਜ਼ਾਈ ਹੁੰਦੇ ਨੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਲ ਰਿਸ਼ਤਾ ਕਰਨ ਲੱਗਿਆਂ ਗੁਰੂ ਅਮਰਦਾਸ ਸਾਹਿਬ ਜੀ ਨੇ ਪ੍ਰਾਪਰਟੀ ਕਦੀ ਨਹੀਂ ਸੀ ਪੁੱਛੀ। ਅੱਜ ਨਾ ਇੱਕ ਵਪਾਰੀਕਰਨ ਹੋ ਗਿਆ, ਦਹੇਜ ਨਾਮ ਵਰਤਿਆ ਜਾਂਦਾ, ਪਰ ਅੱਜ ਦਹੇਜ ਤੋਂ ਵੀ ਗਾਂਹ ਲੰਘ ਚੁੱਕੀ। ਉਹਦਾ ਕਾਰਨ, ਜੇ ਰਿਸ਼ਤੇ ਦੀ ਬੁਨਿਆਦ ਕੁੜੀ ਦੇ ਮਾਂ-ਬਾਪ ਇਸ ਬਿਨਾ ਤੇ ਰੱਖਦੇ ਨੇ ਵੀ ਮੁੰਡੇ ਕੋਲ ਪ੍ਰਾਪਰਟੀ ਹੋਵੇ, ਮੁੰਡੇ ਕੋਲ ਧਨ ਸੰਪਦਾ ਹੋਵੇ, ਕਾਰੋਬਾਰ ਹੋਵੇ, ਸਭ ਕੁਝ ਹੋਵੇ, ਕੁੜੀ ਦੇ ਪ੍ਰਤੀ ਵੀ ਇਹ ਰਿਸ਼ਤਾ ਰੱਖਿਆ ਜਾਂਦਾ ਹੈ, ਇਹ ਗੱਲ ਵਿਚਾਰ ਰੱਖੀ ਜਾਂਦੀ ਵੀ ਕੁੜੀ ਸੰਸਕਾਰੀ ਹੋਵੇ, ਪੜ੍ਹੀ ਲਿਖੀ ਹੋਵੇ, ਦਾਜ ਕਿੰਨਾ ਦੇਵੇ। ਇਹ ਦਾਜ ਪ੍ਰਥਾ ਦੋਵੇਂ ਪੱਖ ਤੋਂ ਹੁੰਦੀ। ਕੁੜੀ ਵਾਲੇ ਜੇ ਇਹ ਵੇਖਣਾ ਛੱਡ ਦੇਣ ਨਾ ਵੀ ਮੁੰਡੇ ਕੋਲ ਪ੍ਰਾਪਰਟੀ ਹੈ ਜਾਂ ਨਹੀਂ ਹੈ, ਇਹ ਵੇਖਣ ਵੀ ਇਹਦੇ ਕੋਲ ਗੁਣ ਹੈ, ਸੰਸਕਾਰ ਹੈ, ਇਹਦੇ ਪਰਿਵਾਰ ਵਿੱਚ ਬੈਠ ਕੇ ਸਾਨੂੰ ਇੱਜ਼ਤ ਮਾਣ ਮਿਲ ਸਕਦੀ, ਸਾਡੀ ਧੀ ਖੁਸ਼ ਰਹਿ ਸਕਦੀ। ਪੈਸੇ ਨਾਲ ਖੁਸ਼ੀ ਨਹੀਂ ਆਉਂਦੀ, ਖੁਸ਼ੀ ਜੀਆਂ ਨਾਲ ਆਉਂਦੀ ਹੈ। ਪੈਸਾ ਵੇਖ ਕੇ ਰਿਸ਼ਤਾ ਕਰ ਦੋ, ਬੰਦਾ ਮਾੜਾ ਨਿਕਲ ਆਇਆ, ਫੇਰ ਹੁੰਦਾ ਹੀ ਹੈ। ਤੇ ਇਸੇ ਬਿਨਾਂ ਤੇ ਰਿਸ਼ਤੇ ਕੁੜੀ ਵਾਲੇ ਪਾਸਿਓਂ ਹੋਣ ਵੀ ਦਾਜ ਦਹੇਜ ਕੁਝ ਨਹੀਂ ਚਾਹੀਦਾ, ਬਸ ਜ਼ੁਬਾਨ ਸਾਫ਼ ਹੋਵੇ, ਵਧੀਆ ਬੋਲਦੀ ਹੋਵੇ, ਗੁਣੀ ਸੰਸਕਾਰੀ ਹੋਵੇ, ਘਰ ਸੰਭਾਲਣਾ ਜਾਣਦੀ ਹੋਵੇ, ਭਾਵੇਂ ਦੋ ਕੱਪੜਿਆਂ ਦੇ ਨਾਲ ਹੀ ਆਨੰਦ ਹੋ ਜਾਣ।
ਜੇ ਤਾਂ ਇੱਦਾਂ ਆਨੰਦ ਕਾਰਜ ਹੋਣ ਲੱਗ ਪੈਣ, ਮੈਂ ਸਮਝਦਾ ਸਮਾਜ ਅੰਦਰ ਸੁੱਖ ਵਰਤੇਗਾ। ਦੋਵੇਂ ਧਿਰਾਂ ਜਦੋਂ ਪੈਸੇ ਦੀ ਲਾਲਸਾ ਰੱਖ ਕੇ ਰਿਸ਼ਤੇ ਕਰਨ ਤੇ ਝੂਠ ਦੀ ਬੁਨਿਆਦ ਹੋਵੇ, ਜਿਹਦੀ ਬੁਨਿਆਦ ਹੀ ਝੂਠ ਹੈ, ਉਹਦਾ ਬਣਾਇਆ ਹੋਇਆ ਸਟਰਕਚਰ, ਉਹ ਬਣਾਇਆ ਹੋਇਆ ਸਾਰਾ ਰਿਸ਼ਤਾ ਚਰਮਰਾ ਜਾਏਗਾ। ਸੋ ਖੈਰ, ਅੰਤਰ ਬਾਹਰ ਹਰ ਪ੍ਰਭ ਏਕੋ ਦਾ ਅਰਥ ਹੈ ਝੂਠ ਨਾ ਹੋਵੇ, ਸਪਸ਼ਟਤਾ ਹੋਵੇ, ਸਾਫ਼ ਸਿੱਧਾ ਸਧਾਰਨ ਜੀਵਨ ਹੋਵੇ, ਜੋ ਅੰਦਰ ਹੈ ਉਹ ਬਾਹਰ ਹੋਵੇ। ਮਿਲ ਹਰ ਜਨ ਮੰਗਲ ਗਾਏ, ਜਿਵੇਂ ਪਤੀ ਨਾਲ ਪਤਨੀ ਸੋਭਦੀ ਹੈ, ਮੰਗਲ ਭਾਵ ਉਹਨਾਂ ਦੇ ਅੰਦਰ ਇੱਕ ਆਨੰਦ ਹੁੰਦਾ ਇੱਕ ਦੂਸਰੇ ਨੂੰ ਮਿਲਣ ਦਾ। ਉਸੇ ਪ੍ਰਕਾਰ ਹੀ ਭਗਤ ਤੇ ਪਰਮੇਸ਼ਰ ਦੇ ਵਿੱਚ ਇਹ ਜੋ ਪਰਸਪਰ ਆਨੰਦ ਬਣਦਾ ਹੈ ਹਰੀ ਪ੍ਰਭੂ ਨੂੰ ਪਾਉਣ ਦਾ, ਇਹ ਬਿਆਨ ਤੋਂ ਬਾਹਰ ਹੈ। ਜਨ ਨਾਨਕ ਦੂਜੀ ਲਾਂਵ ਚਲਾਈ, ਅਨਹਦ ਸ਼ਬਦ ਵਜਾਏ। ਜਿਵੇਂ ਪਤੀ ਪਤਨੀ ਦਾ ਆਪਸੀ ਮਿਲਾਪ ਇੱਕ ਵੱਖਰੇ ਆਨੰਦ ਦਾ ਅਹਿਸਾਸ ਕਰਾਉਂਦਾ ਹੈ, ਭਗਤ ਤੇ ਪਰਮੇਸ਼ਰ ਦਾ ਮਿਲਾਪ ਵੀ ਇੱਕ ਵੱਖਰੇ ਹੀ ਆਨੰਦ ਦਾ ਅਹਿਸਾਸ ਕਰਾਉਂਦਾ ਹੈ। ਮਾਨੋ ਜਿਵੇਂ ਕਈ ਸਾਜ਼ਾਂ ਨੂੰ ਵਜਾਉਣ ਦੀ ਖੁਸ਼ੀ ਹੁੰਦੀ ਹੈ, ਢੋਲ ਵੱਜਦੇ ਹੋਣ ਤੇ ਬੰਦਾ ਨੱਚਣ ਲੱਗ ਪੈਂਦਾ। ਸਮਝ ਲਵੋ ਵੀ ਐਵੇਂ ਦੀ ਅਵਸਥਾ ਹੈ ਵੀ ਕਈ ਸਾਜ਼ਾਂ ਦਾ ਜੋ ਆਨੰਦ ਹੈ ਉਹ ਸਾਨੂੰ ਬਿਨਾਂ ਸਾਜ਼ਾਂ ਦੇ ਮਿਲਾਪ ਦੇ ਹੀ ਹੋ ਜਾਂਦਾ। ਜਿਵੇਂ ਮਿਲਾਪ ਚਾਅ ਮਿਲਣ ਦੀ ਖੁਸ਼ੀ ਹੁੰਦੀ ਨਾ, ਉਵੇਂ ਪਰਮੇਸ਼ਰ ਨਾਲ ਮਿਲਣ ਦੀ ਭਗਤ ਨੂੰ ਖੁਸ਼ੀ ਹੈ। ਉਹਦੇ ਮਨ ਅੰਦਰ ਅਨਹਦ ਸ਼ਬਦ ਵੱਜਦੇ ਨੇ, ਭਾਵ ਉਹਨਾਂ ਦੀ ਗਿਣਤੀ ਨਹੀਂ, ਉਸ ਆਨੰਦ ਨੂੰ ਸ਼ਬਦਾਂ ਦੇ ਰਾਹੀਂ ਬਿਆਨ ਨਹੀਂ ਕੀਤਾ ਜਾਂਦਾ। ਸੋ ਸਾਧ ਸੰਗਤ ਜੀ, ਇਹ ਦੂਜੀ ਲਾਂਵ ਹੈ। ਮੈਂ ਫੇਰ ਦੁਬਾਰਾ ਇਹਦਾ ਨਿਚੋੜ ਦੱਸ ਦੇਵਾਂ। ਇਹਦੇ ਵਿੱਚ ਮਹਾਰਾਜ ਕਹਿੰਦੇ ਨੇ ਵੀ ਗੁਰੂ ਦੇ ਕਹਿਣੇ ਤੋਂ ਬਾਹਰ ਨਾ ਚੱਲੀਂ, ਗੁਰੂ ਤੇਰਾ ਵਿਚੋਲਾ ਮਿਲਾਪ ਕਰਾਉਣ ਵਾਲਾ, ਤੇ ਗੁਰੂ ਨੇ ਪਤੀ ਨਾਲ ਮਿਲਾਪ ਕਰਾਇਆ। ਵਿਚੋਲਾ ਹੀ ਦੋਵਾਂ ਜੀਆਂ ਦਾ ਮਿਲਾਪ ਕਰਾਉਂਦਾ। ਅਸੀਂ ਪਤਨੀਆਂ ਸਾਰੇ ਸੰਸਾਰ ਅੰਦਰ ਜੀਵ ਇਸਤਰੀਆਂ, ਪਰਮੇਸ਼ਰ ਪਤੀ। ਅਗਲੀ ਗੱਲ, ਮਨ ਵਿੱਚੋਂ ਡਰ ਨਿਕਲ ਗਿਆ। ਜਦੋਂ ਪਤੀ ਨਾਲ ਪਤੀ ਸੰਗ ਬੈਠ ਜਾਈਏ, ਉਦੋਂ ਮਨ ਵਿੱਚ ਡਰ ਨਹੀਂ ਹੁੰਦਾ, ਕਿਉਂਕਿ ਸਾਡੀ ਪੱਤ ਦਾ, ਸਾਡੀ ਮੱਤ ਦਾ ਸੁਆਮੀ ਪਰਮੇਸ਼ਰ ਆਪ ਹੈ। ਨਿਰਮਲ ਜੀਵਨ ਚਰਿੱਤਰ ਸਾਫ਼ ਹੋ ਗਿਆ, ਨਵੀਂ ਸ਼ੁਰੂਆਤ ਹੋਈ। ਆਤਮਾ ਵਿੱਚ, ਚਿੱਤ ਵਿੱਚ ਪ੍ਰਭੂ ਦੇ ਗੀਤ ਵਸ ਗਏ, ਪਤੀ ਪਰਮੇਸ਼ਰ ਦਾ ਪਿਆਰ ਵਸ ਗਿਆ। ਹੁਣ ਜਿੱਥੇ ਕਿਤੇ ਵੀ ਮੈਂ ਉਸ ਨੂੰ ਦੇਖਦਾ ਹਾਂ, ਅੰਤਰ ਬਾਹਰ ਏਕੋ, ਮੇਰੇ ਅੰਦਰ ਸਪਸ਼ਟਤਾ ਆ ਗਈ, ਜੋ ਮੇਰੇ ਅੰਦਰ ਚੱਲਦਾ ਹੈ ਉਹ ਮੇਰੇ ਬਾਹਰ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਅਖੀਰਲੀ ਲਾਂਵ ਵਿੱਚ ਕਹਿੰਦੇ ਨੇ, ਭਾਵ ਕਿ ਅਖੀਰਲੀ ਪੰਕਤੀ ਵਿੱਚ ਕਹਿੰਦੇ ਨੇ, ਕਹਿੰਦੇ ਜੀਵਨ ਦੇ ਬਦਲਾਅ ਦੀ, ਜੀਵਨ ਦੇ ਅੰਦਰ ਚੇਂਜ ਦੀ ਇਹ ਦੂਸਰੀ ਲਾਂਵ ਹੈ, ਇਹ ਦੂਸਰੀ ਸਟੇਜ ਹੈ। ਇਸ ਤੋਂ ਅਗਾਂਹ ਦੋ ਅਵਸਥਾਵਾਂ ਹੋਰ ਨੇ। ਰਹਿੰਦੀਆਂ ਵਿਚਾਰਾਂ ਅਸੀਂ ਕੱਲ੍ਹ ਦੇ ਦੀਵਾਨ ਅੰਦਰ ਵਿਚਾਰਨ ਦਾ ਯਤਨ ਕਰਾਂਗੇ। ਕੋਸ਼ਿਸ਼ ਹੁੰਦੀ ਹੈ ਵੀ ਗੁਰਬਾਣੀ ਦੀਆਂ ਜੋ ਤੱਤ ਵਿਚਾਰਾਂ ਨੇ ਉਹ ਆਪ ਜੀ ਤੱਕ ਪੁੱਜਦੀਆਂ ਹੋਣ। ਇਸ ਕਰਕੇ ਬੇਨਤੀ ਹੈ ਵੀ ਆਪ ਸਰਬੱਤ ਸੰਗਤ ਨੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਨਾ, ਇਹ ਭੁੱਲਣਾ ਨਾ। ਆਪ ਸਭ ਦਾ ਪਿਆਰ ਹੈ, ਅਸੀਸ ਹੈ। ਤੇ ਜਿਸ ਕਿਸੇ ਮਾਈ ਭਾਈ ਸੱਜਣ ਨੂੰ ਲੱਗਦਾ ਹੈ ਵੀ ਇਹਦੇ ਵਿੱਚ ਕੁਝ ਹੋਰ ਸੁਧਾਰ ਹੋ ਸਕਦਾ ਹੈ, ਕਰਨਾ ਚਾਹੀਦਾ ਹੈ, ਸੋ ਉਹ ਆਪਣੇ ਕਮੈਂਟਾਂ ਰਾਹੀਂ ਆਪਣੀ ਨੇਕ ਸੁਚੱਜੀ ਰਾਏ ਭੇਜ ਸਕਦਾ ਹੈ। ਸਭਨਾਂ ਜੀਆਂ ਸੰਗਤਾਂ ਦਾ ਧੰਨਵਾਦ। ਕੋਟਾਨ ਕੋਟ। ਭੁੱਲਾਂ ਚੁੱਕਾਂ ਨਾ ਚਿਤਾਰਨਾ। ਪ੍ਰਵਾਨੋ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।